ਲਓ ਬਈ ਮਿੱਤਰੋ, ਮੈਂ ਅਸਲ ਵਿੱਚ ਇਹ ਦਰੱਖਤ ਦਿਖਾਲਣ ਲੱਗਿਆ ਕਿ ਦੇਖੋ, ਇਹਦੀ ਸੁਰੱਖਿਆ ਵਾਸਤੇ ਕਿ ਇਹ ਹਨੇਰੀ ਨਾਲ, ਹਵਾ ਨਾਲ, ਝੱਖੜਾਂ ਨਾਲ ਟੁੱਟ ਨਾ ਜਾਵੇ। ਤੇ ਦੇਖੋ, ਲੋਹੇ ਦੇ ਐਂਗਲ ਕੱਸ ਕੇ ਤੇ ਇੱਥੇ ਤੱਕ ਇਹਦੇ ਚੌਰਾਂ ਪਾਸਿਆਂ ਤੋਂ ਇਹਦੀ ਸੇਫਟੀ, ਮੰਨ ਲਓ ਸੁਰੱਖਿਆ ਕੀਤੀ ਗਈ ਆ। ਥੋੜ੍ਹਾ ਜਿਹਾ ਟੇਢਾ ਹੋਇਆ ਸੀ ਇਸ ਕਰਕੇ। ਤੇ ਮੈਂ ਸੋਚਦਾ ਸੀ ਜੇ ਕਿਤੇ ਹੁੰਦਾ ਇਹ ਆਪਣੇ ਪੰਜਾਬ 'ਚ ਤੇ ਵੱਢ ਕੇ ਪਰੇ ਕਰਨਾ ਸੀ, ਕਹਿਣਾ ਇਹ ਕਿੱਥੇ ਹੋਣਾ। ਸੋ ਇਸ ਕਰਕੇ ਇਹ ਲੋਕ ਇਟਲੀ ਵਾਲੇ ਜਿਹੜੇ ਆ, ਦਰੱਖਤਾਂ ਨੂੰ ਬਹੁਤ ਪਿਆਰ ਕਰਦੇ ਆ। ਵੈਸੇ ਤਾਂ ਇਨਸਾਨ ਨੂੰ ਵੀ ਕਰਦੇ ਆ, ਪੰਛੀਆਂ ਨੂੰ, ਕੁੱਤਿਆਂ ਬਿੱਲਿਆਂ ਨੂੰ। ਤੇ ਇਸ ਕਰਕੇ ਸਾਨੂੰ ਵੀ ਜਿਹੜੀ ਕੁਦਰਤ ਆ, ਉਹਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਦਰੱਖਤ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਤੇ ਜਿਹੜੇ ਹੈਗੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਆ। ਦੇਖੋ, ਦਰੱਖਤ ਦੇ ਥੱਲੇ ਫੁੱਲ ਲਗਾਏ ਆ। ਇਹ ਸਾਂਝੀ ਜਗ੍ਹਾ ਆ, ਚੌਂਕ ਆ, ਉਹਦੇ ਸਾਈਡ ਤੇ ਲੱਗਿਆ ਹੋਇਆ ਜੀ, ਤਿੰਨ ਖੂੰਜੇ ਚੌਂਕ ਦੇ। ਤੇ ਇਹਦੀ ਇਸ ਹਿਸਾਬ ਨਾਲ ਇਹਦੀ ਸੁਰੱਖਿਆ ਕੀਤੀ ਗਈ ਆ। ਠੀਕ ਹੈ ਜੀ। ਦੇਖੋ, ਜਦੋਂ ਹੋ ਜਾਏਗਾ ਮੋਟਾ ਤੇ ਨਟ ਖੋਲ੍ਹ ਕੇ ਤੇ ਇਹ ਲਾਹ ਸਕਦੇ ਆ। ਠੀਕ ਹੈ, ਇੰਨੀ ਸੀ ਮੇਰੀ ਗੁਜ਼ਾਰਿਸ਼। ਵੱਧ ਤੋਂ ਵੱਧ ਦਰੱਖਤ ਪੌਦੇ ਲਗਾਓ, ਬਿਮਾਰੀਆਂ ਭਜਾਓ। ਠੀਕ ਹੈ, ਓਕੇ, ਸਤਿ ਸ੍ਰੀ ਅਕਾਲ।